ਮੈਨੂੰ ਮਹੱਲਿਆਂ ਨੇ ਠਾ ਲਿਆ। 15 5 ਕੁ ਮਿੰਟਾਂ ਦੇ ਵਕਤ ਤੱਕ ਹੀ ਅੱਗ ਫੈਲ ਗਈ। ਨੁਕਸਾਨ ਭਾਜੀ ਆ ਜਿਹੜਾ ਮੇਰਾ ਸੀਗਾ, ਇੰਨੇ ਕੁ ਗੋਦਾਮ 'ਚ ਮੇਰਾ 30 ਲੱਖ ਦਾ ਮਾਲ ਪਿਆ ਹੈਗਾ।
ਸਾਨੂੰ 7:30 ਵਜੇ ਦੀ ਸੂਚਨਾ ਮਿਲੀ ਆ ਕਿ ਸ਼ਹਿਰੀ ਮਹੱਲੇ ਕਬਾੜ ਦੀ ਦੁਕਾਨ ਤੇ ਅੱਗ ਲੱਗ ਗਈ ਆ। ਅੱਗ ਬਹੁਤ ਜ਼ਿਆਦਾ ਸੀ, ਕਬਾੜ ਬਹੁਤ ਜ਼ਿਆਦਾ ਪਿਆ ਸੀ, ਨਾਲ ਘਰਾਂ ਕਰਕੇ ਫਿਰ ਸਾਨੂੰ ਦੂਜੀ ਗੱਡੀ ਦਾ ਕਰਕੇ ਅਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ।
ਮੇਰਾ ਨਾਮ ਗੌਰਵ ਕੁਮਾਰ ਨਾਹਰ, ਉਹ ਗੋਲਡੀ ਕਬਾੜੀਆ।
ਹਾਂਜੀ, ਇਹ ਅੱਛਾ, ਗੋਲੀ ਇਹ ਕਬਾੜ ਦਾ ਤੁਹਾਡਾ ਸਿਸਟਮ ਸਾਰਾ?
ਹਾਂਜੀ ਹਾਂਜੀ ਭਾਜੀ,
ਮਾਲਕ ਤੁਸੀਂ ਹੋ?
ਹਾਂਜੀ ਮਾਲਕ ਮੈਂ ਹੀ ਹਾਂ।
ਕਿੰਨੇ ਕੁ ਵਜੇ ਅੱਗ ਲੱਗੀ ਸੀ ਜਿਹੜੀ ਲੱਗੀ ਸੀ?
4:30 ਵਜੇ ਤਾਂ ਮੈਂ ਬਾਥਰੂਮ ਕਰਨ ਉੱਠਿਆ ਤਾਂ ਮੈਂ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਮੈਂ ਆਪਣੇ ਸ਼ੈੱਡ ਦੇ ਉੱਤੇ ਉਹਦਾ ਗਰਿੱਲ ਤੇ ਖੜਾ ਹੋ ਕੇ ਤੇ ਨਿਗਾਹ ਨੂੰਗਾ ਮਾਰੀ। ਮੈਂ ਕਿਹਾ ਦੇਖਾਂ ਕੁਝ ਮਾਲ ਮੂਲ ਤਾਂ ਨਹੀਂ ਰਾਤ ਹਨੇਰੀ ਨਾਲ ਥੱਲੇ ਥੁੱਲੇ ਡਿੱਗ ਗਿਆ ਵੀ ਸ਼ੈੱਡਾਂ ਤੋਂ ਉੱਤੋਂ ਹਨੇਰੀ ਨਾਲ ਥੱਲੇ ਆਉਂਦਾ, ਕੋਈ ਗੱਲਬਾਤ ਨਹੀਂ। ਤੇ ਕੁੱਤਾ ਮੇਰਾ ਬਾਹਰ ਫਿਰ ਰਹਿੰਦਾ, ਉਹਨੂੰ ਸਾਰਾ ਦੱਸ ਦਿੰਦਾ, ਬੋਲਦਾ ਰਹਿੰਦਾ, ਜਦ ਚੀਕਾਂ ਮਾਰਦਾ ਰਹਿੰਦਾ। ਤੇ ਉਹਦਾ ਜੇ ਥੱਲੇ ਬਾਈ ਚਾਂਸ ਸਾਈਡ ਤੋਂ ਥੱਲੇ ਸਮਾਨ ਡਿੱਗਦਾ, ਕਿਸੇ ਮਰਾਸੀ ਨੂੰ ਨਹੀਂ ਚੱਕਣ ਦਿੰਦਾ ਲੰਘਦੇ ਵੜਦੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਮੈਂ ਉਹਦੀ ਨੂੰ ਆਵਾਜ਼ ਵੂਜ ਮਾਰ ਕੇ ਤੇ ਮੈਂ ਉੱਤੇ ਚਲ ਗਿਆ ਕੋਠੇ ਤੇ, ਆਪਣੇ ਲੰਮੇ ਪੈ ਗਿਆ। ਤੇ ਬਾਅਦ 'ਚੋਂ ਮੈਨੂੰ ਮਹੱਲਿਆਂ ਨੇ ਠਾ ਲਿਆ। 15 5 ਕੁ ਮਿੰਟਾਂ ਦੇ ਵਕਤ ਤੱਕ ਹੀ ਅੱਗ ਫੈਲ ਗਈ।
ਠੀਕ ਹੈ ਜੀ।
ਵੀ ਪਤਾ ਨਹੀਂ ਕਿੱਦਾਂ ਸ਼ਰਾਰਤ ਹੋਈ ਕੀ, ਪਰ ਮੈਨੂੰ ਨਹੀਂ ਕੁਛ ਵੀ ਪਤਾ ਲੱਗਾ ਇਹ ਗੱਲ ਦਾ।
ਅੱਗ ਲੱਗਣ ਦਾ ਕਾਰਨ ਨਹੀਂ ਤੁਹਾਨੂੰ ਪਤਾ ਲੱਗਾ?
ਮੈਂ ਤਾਂ ਸੁੱਤਾ ਪਿਆ ਸੀਗਾ।
ਠੀਕ ਹੈ ਜੀ,
ਮੈਂ 4 ਵਜੇ ਤੁਹਾਨੂੰ ਉੱਠ ਕੇ ਬਾਥਰੂਮ ਕਰਕੇ ਮੈਂ ਲੰਮੇ ਪੈ ਗਿਆ, ਫੇਰ ਮੈਂ ਨਿਗਾਹ ਨੂੰਗਾ ਮਾਰ ਕੇ।
ਠੀਕ ਹੈ। ਕਿੰਨਾ ਕੁ ਜਿਹੜਾ ਨੁਕਸਾਨ ਤੁਹਾਡਾ ਹੋ ਗਿਆ ਆ
ਨੁਕਸਾਨ ਭਾਜੀ ਆ ਜਿਹੜਾ ਮੇਰਾ ਸੀਗਾ, ਇੰਨੇ ਕੁ ਗੋਦਾਮ 'ਚ ਮੇਰਾ 30 ਲੱਖ ਦਾ ਮਾਲ ਪਿਆ ਹੈਗਾ।
ਇੰਨੇ ਕੁ ਗੋਦਾਮ 'ਚ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਤਾਂ ਚਲੋ ਸੀਗਾ, ਇੱਧਰੋਂ ਮਾਲ ਚੱਲ ਗਿਆ ਸੀਗਾ, ਉਹ ਸਾਰਾ ਮਾਲ ਸਾਰਾ ਮੈਂ ਜਾਣ ਵਾਲਾ ਸੀ ਸੋਮਵਾਰ ਨੂੰ।
ਹੁਣ ਨੁਕਸਾਨ ਕਿੰਨਾ ਹੋਇਆ ਵਾ?
ਹੈਗਾ 25-30 ਲੱਖ ਦੇ ਲਾਗੇ ਛਾਗੇ ਹੋਊਗਾ।
25-30 ਲੱਖ ਦਾ ਨੁਕਸਾਨ ਹੈ ਜੀ ਪਿਆ।
ਹਾਂ, ਉਹ ਮੇਰਾ ਹਾਲੇ ਮਾਲ ਵਿੱਚ ਦੱਬਿਆ ਗਿਆ ਬਹੁਤ ਜ਼ਿਆਦਾ।
ਸਮਾਨ ਕੀ ਕੀ ਸੀਗਾ?
ਪਲਾਸਟਿਕ ਸੀਗਾ, ਲੋਹਾ ਸੀਗਾ, ਤਾਂਬਾ ਪਿੱਤਲ ਸੀਗਾ, ਹੋਰ ਕੇ ਪਲਾਸਟਿਕ ਦਾ ਤਿਆਰ ਸੀ, ਸਵੇਰੇ ਦਿੱਲੀ ਜਾਣਾ ਸੀਗਾ, ਜਲੰਧਰ ਭੇਜਣਾ ਸੀਗਾ।
ਠੀਕ ਹੈ, ਠੀਕ ਹੈ ਜੀ। ਤੁਹਾਡੇ ਕੋਲ ਫਾਇਰ ਸਿਸਟਮ ਦਾ ਕੋਈ ਅਰੇਂਜਮੈਂਟ ਨਹੀਂ ਸੀਗਾ?
ਮੈਂ ਕਦੀ ਨਹੀਂ ਕਹਿੰਦੀ ਨੋਜ ਲਾਏ ਸੀ, ਪੈਪ ਲਾਏ ਪਏ ਸੀ ਪਾਣੀ ਦੇ, ਉਹ ਨੋਰਮਲ ਉਹਦਾ ਪੈਪ ਰੱਖੇ ਪਏ ਸੀ ਵੀ ਚਲੋ ਇਹ ਕਿਹੜਾ ਇੱਥੇ ਕਿਹੜਾ ਹੁੰਦੀ ਗੱਲਬਾਤ, ਕਦੀ ਹੋਇਆ ਨਹੀਂ ਕੋਈ, ਅੱਗ ਯਕਦਮ ਇੰਨੀ ਫੈਲ ਗਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਫਾਇਰਮੈਨ ਆ ਮੈਂ ਜੀ।
ਹਾਂ ਹਾਂਜੀ, ਮੈਂ ਕਿਹਾ ਅੱਜ ਅੱਗ ਦਾ ਤੁਹਾਨੂੰ ਕਿੰਨੇ ਕੁ ਵਜੇ ਦਾ ਪਤਾ ਲੱਗਾ?
ਸਾਨੂੰ 7:30 ਵਜੇ ਦੀ ਸੂਚਨਾ ਮਿਲੀ ਆ ਕਿ ਸ਼ਹਿਰੀ ਮਹੱਲੇ ਕਬਾੜ ਦੀ ਦੁਕਾਨ ਤੇ ਅੱਗ ਲੱਗ ਗਈ ਹੈ ਤੇ 5 ਮਿੰਟ ਤੋਂ ਬਾਅਦ, 5 ਮਿੰਟ ਦੇ ਅੰਦਰ ਅੰਦਰ ਗੱਡੀ ਇੱਥੇ ਪਹੁੰਚ ਗਈ ਹੈ ਤੇ ਨਾਲ ਹੀ ਅੱਗ ਜ਼ਿਆਦਾ ਹੋਣ ਕਰਕੇ ਦੂਜੀ ਗੱਡੀ ਵੀ ਨਾਲ ਹੀ ਮੰਗਾ ਲਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਅੱਗ ਬਹੁਤ ਜ਼ਿਆਦਾ ਸੀ, ਕਬਾੜ ਬਹੁਤ ਜ਼ਿਆਦਾ ਪਿਆ ਸੀ, ਨਾਲ ਘਰਾਂ ਕਰਕੇ ਫਿਰ ਸਾਨੂੰ ਦੂਜੀ ਗੱਡੀ ਦਾ ਕਰਕੇ ਅਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ। ਮਤਲਬ ਹੁਣ ਤੇ ਹੋ ਹੀ ਗਿਆ, ਤਕਰੀਬਨ ਕੰਟਰੋਲ ਹੋ ਗਿਆ, ਮਾੜਾ ਮੋਟਾ ਰਹਿ ਗਿਆ।
ਠੀਕ ਹੈ ਜੀ। ਤੇ ਕਿੰਨੀ ਕੁ ਅੱਗ ਜਿਹੜੀ ਸੀਗੀ ਲੱਗੀ ਹੋਈ ਸੀਗੀ ਜਦੋਂ ਤੁਸੀਂ ਆਏ ਸੀਗੇ?
ਬਹੁਤ ਜ਼ਿਆਦਾ ਸੀ ਅੱਗ, ਸਾਰਾ ਕਬਾੜ ਸੀ, ਕਾਫੀ ਅੱਗ ਸੀ, ਬਹੁਤ ਦੂਰ ਦੂਰ ਤੱਕ ਇਹਦਾ ਧੂੰਆਂ ਦਿਖ ਰਿਹਾ ਸੀ, ਅੱਗ ਬਹੁਤ ਜ਼ਿਆਦਾ ਸੀ।
ਠੀਕ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਨਹੀਂ ਜੀ, ਨਹੀਂ, ਨੁਕਸਾਨ ਕੋਈ ਨਹੀਂ ਹੈਗਾ ਜੀ।
ਫਾਇਰ ਦਾ ਸਿਸਟਮ ਇਹਨਾਂ ਕੋਲ ਕੋਈ ਨਹੀਂ ਸੀਗਾ ਕਬਾੜ ਵਾਲਿਆਂ ਕੋਲ?
ਨਹੀਂ, ਇਹਨਾਂ ਕੁਛ ਨਹੀਂ, ਇਹਨਾਂ ਕੋਲ ਕੁਛ ਨਹੀਂ ਹੈਗਾ ਜੀ।
ਇਹਨਾਂ ਕੋਲ ਕੁਛ ਨਹੀਂ ਸੀਗਾ।
ਨਾ, ਇਹਨਾਂ ਕੋਲ ਕੁਛ ਨਹੀਂ ਹੈਗਾ।
ਕਾਰਨ ਪਤਾ ਲੱਗਿਆ ਸਰ ਕਿਵੇਂ ਲੱਗੇ?
ਨਹੀਂ, ਕਾਰਨ ਨਹੀਂ ਪਤਾ ਲੱਗ ਸਕਿਆ ਕਿਉਂ ਲੱਗੀ।
ਮੈਨੂੰ ਮਹੱਲਿਆਂ ਨੇ ਠਾ ਲਿਆ। 15 5 ਕੁ ਮਿੰਟਾਂ ਦੇ ਵਕਤ ਤੱਕ ਹੀ ਅੱਗ ਫੈਲ ਗਈ।
ਨੁਕਸਾਨ ਭਾਜੀ ਆ ਜਿਹੜਾ ਮੇਰਾ ਸੀਗਾ, ਇੰਨੇ ਕੁ ਗੋਦਾਮ 'ਚ ਮੇਰਾ 30 ਲੱਖ ਦਾ ਮਾਲ ਪਿਆ ਹੈਗਾ।
ਸਾਨੂੰ 7:30 ਵਜੇ ਦੀ ਸੂਚਨਾ ਮਿਲੀ ਆ ਕਿ ਸ਼ਹਿਰੀ ਮਹੱਲੇ ਕਬਾੜ ਦੀ ਦੁਕਾਨ ਤੇ ਅੱਗ ਲੱਗ ਗਈ ਆ। ਅੱਗ ਬਹੁਤ ਜ਼ਿਆਦਾ ਸੀ, ਕਬਾੜ ਬਹੁਤ ਜ਼ਿਆਦਾ ਪਿਆ ਸੀ, ਨਾਲ ਘਰਾਂ ਕਰਕੇ ਫਿਰ ਸਾਨੂੰ ਦੂਜੀ ਗੱਡੀ ਦਾ ਕਰਕੇ ਅਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ।
ਮੇਰਾ ਨਾਮ ਗੌਰਵ ਕੁਮਾਰ ਨਾਹਰ, ਉਹ ਗੋਲਡੀ ਕਬਾੜੀਆ।
ਹਾਂਜੀ, ਇਹ ਅੱਛਾ, ਗੋਲੀ ਇਹ ਕਬਾੜ ਦਾ ਤੁਹਾਡਾ ਸਿਸਟਮ ਸਾਰਾ?
ਹਾਂਜੀ ਹਾਂਜੀ ਭਾਜੀ।
ਮਾਲਕ ਤੁਸੀਂ ਹੋ?
ਹਾਂਜੀ, ਮਾਲਕ ਮੈਂ ਹੀ ਹਾਂ।
ਕਿੰਨੇ ਕੁ ਵਜੇ ਅੱਗ ਲੱਗੀ ਸੀ ਜਿਹੜੀ ਲੱਗੀ ਸੀ?
4:30 ਵਜੇ ਤਾਂ ਮੈਂ ਬਾਥਰੂਮ ਕਰਨ ਉੱਠਿਆ ਤਾਂ ਮੈਂ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਮੈਂ ਆਪਣੇ ਸਾਈਡ ਦੇ ਉੱਤੇ ਉਹਦਾ ਗਰਿੱਲ ਤੇ ਖੜਾ ਹੋ ਕੇ ਤੇ ਨਿਗਾਹ ਨੂੰਗਾ ਮਾਰੀ। ਮੈਂ ਕਿਹਾ ਦੇਖਾਂ ਕੁਝ ਮਾਲ ਮੂਲ ਤਾਂ ਨਹੀਂ ਰਾਤ ਹਨੇਰੀ ਨਾਲ ਥੱਲੇ ਥੁੱਲੇ ਡਿੱਗ ਗਿਆ ਵੀ ਛੱਡਾਂ ਤੋਂ ਉੱਤੋਂ ਹਨੇਰੀ ਨਾਲ ਥੱਲੇ ਆਉਂਦਾ, ਕੋਈ ਗੱਲਬਾਤ ਨਹੀਂ। ਤੇ ਕੁੱਤਾ ਮੇਰਾ ਬਾਹਰ ਫਿਰਦਾ, ਉਹਨੂੰ ਸਾਰਾ ਦੱਸ ਦਿੰਦਾ, ਬੋਲਦਾ ਰਹਿੰਦਾ, ਜਦ ਚੀਕਾਂ ਮਾਰਦਾ ਰਹਿੰਦਾ। ਤੇ ਉਹਦਾ ਜੇ ਥੱਲੇ ਬਾਈ ਚਾਂਸ ਸਾਈਡ ਤੋਂ ਥੱਲੇ ਸਮਾਨ ਡਿੱਗਦਾ, ਕਿਸੇ ਮਰਾਸੀ ਨੂੰ ਨਹੀਂ ਚੱਕਣ ਦਿੰਦਾ, ਲੰਘਦੇ ਵੜਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਮੈਂ ਉਹਦੀ ਨੂੰ ਆਵਾਜ਼ ਵੂਜ ਮਾਰ ਕੇ ਤੇ ਮੈਂ ਉੱਤੇ ਚਲ ਗਿਆ ਕੋਠੇ ਤੇ, ਆਪਣੇ ਲੰਮੇ ਪੈ ਗਿਆ। ਤੇ ਬਾਅਦ 'ਚੋਂ ਮੈਨੂੰ ਮੁਹੱਲੇ ਵਾਲੇ ਠਾ ਲਿਆ। 15 5 ਕੁ ਮਿੰਟਾਂ ਦੇ ਵਕਤ ਤੱਕ ਹੀ ਅੱਗ ਫੈਲ ਗਈ।
ਠੀਕ ਹੈ ਜੀ।
ਵੀ ਪਤਾ ਨਹੀਂ ਕਿੱਦਾਂ ਸ਼ਰਾਰਤ ਹੋਈ ਕੀ, ਪਰ ਮੈਨੂੰ ਨਹੀਂ ਕੁਛ ਵੀ ਪਤਾ ਲੱਗਾ ਇਹ ਗੱਲ ਦਾ।
ਅੱਗ ਲੱਗਣ ਦਾ ਕਾਰਨ ਨਹੀਂ ਤੁਹਾਨੂੰ ਪਤਾ ਲੱਗਾ?
ਮੈਂ ਤਾਂ ਸੁੱਤਾ ਪਿਆ ਸੀਗਾ।
ਠੀਕ ਹੈ ਜੀ।
ਮੈਂ 4 ਵਜੇ ਤੁਹਾਨੂੰ ਉੱਠ ਕੇ ਬਾਥਰੂਮ ਕਰਕੇ ਮੈਂ ਲੰਮੇ ਪੈ ਗਿਆ, ਫੇਰ ਮੈਂ ਨਿਗਾਹ ਨੂੰਗਾ ਮਾਰ ਕੇ।
ਠੀਕ ਹੈ। ਕਿੰਨਾ ਕੁ ਜਿਹੜਾ ਨੁਕਸਾਨ ਤੁਹਾਡਾ ਹੋ ਗਿਆ ਆ?
ਨੁਕਸਾਨ ਭਾਜੀ ਆ ਜਿਹੜਾ ਮੇਰਾ ਸੀਗਾ, ਇੰਨੇ ਕੁ ਗੋਦਾਮ 'ਚ ਮੇਰਾ 30 ਲੱਖ ਦਾ ਮਾਲ ਪਿਆ ਹੈਗਾ।
ਇੰਨੇ ਕੁ ਗੋਦਾਮ 'ਚ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਤਾਂ ਚਲੋ ਸੀਗਾ, ਇੱਧਰੋਂ ਮਾਲ ਚਲ ਗਿਆ ਸੀਗਾ, ਉਹ ਸਾਰਾ ਮਾਲ ਸਾਰਾ ਮੈਂ ਜਾਣ ਵਾਲਾ ਸੀ ਸੋਮਵਾਰ ਨੂੰ।
ਹੁਣ ਨੁਕਸਾਨ ਕਿੰਨਾ ਹੋਇਆ ਵਾ?
ਹੈਗਾ 25-30 ਲੱਖ ਦੇ ਲਾਗੇ ਛਾਗੇ ਹੋਊਗਾ।
25-30 ਲੱਖ ਦਾ ਨੁਕਸਾਨ ਹੋ ਗਿਆ।
ਹਾਂ, ਉਹ ਮੇਰਾ ਹਾਲੇ ਮਾਲ ਵਿੱਚ ਦੱਬਿਆ ਗਿਆ ਬਹੁਤ ਜ਼ਿਆਦਾ।
ਸਮਾਨ ਕੀ ਕੀ ਸੀਗਾ?
ਪਲਾਸਟਿਕ ਸੀਗਾ, ਲੋਹਾ ਸੀਗਾ, ਤਾਂਬਾ ਪਿੱਤਲ ਸੀਗਾ, ਹੋਰ ਕੇ ਪਲਾਸਟਿਕ ਦਾ ਤਿਆਰ ਸੀ, ਸਵੇਰੇ ਦਿੱਲੀ ਜਾਣਾ ਸੀਗਾ, ਜਲੰਧਰ ਭੇਜਣਾ ਸੀਗਾ।
ਠੀਕ ਹੈ। ਠੀਕ ਹੈ ਜੀ। ਤੁਹਾਡੇ ਕੋਲ ਫਾਇਰ ਸਿਸਟਮ ਦਾ ਕੋਈ ਅਰੇਂਜਮੈਂਟ ਨਹੀਂ ਸੀਗਾ?
ਮੈਂ ਕਦੀ ਨਹੀਂ ਕਹਿੰਦੀ ਨੋਜੇ ਲਾਏ ਸੀ, ਪੈਪ ਲਾਏ ਪਏ ਸੀ ਪਾਣੀ ਦੇ, ਉਹ ਨੋਰਮਲ ਉਹਦਾ ਪੈਪ ਰੱਖੇ ਪਏ ਸੀ ਵੀ ਚਲੋ ਇਹ ਕਿਹੜਾ ਇੱਥੇ ਕਿਹੜਾ ਹੁੰਦੇ ਹੁੰਦੀ ਗੱਲਬਾਤ, ਕਦੀ ਹੋਇਆ ਨਹੀਂ ਕੋਈ, ਅੱਗ ਯਕਦਮ ਇੰਨੀ ਫੈਲ ਗਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਫਾਇਰਮੈਨ ਆ ਮੈਂ ਜੀ।
ਹਾਂਜੀ, ਮੈਂ ਕਿਹਾ ਅੱਜ ਅੱਗ ਦਾ ਤੁਹਾਨੂੰ ਕਿੰਨੇ ਕੁ ਵਜੇ ਦਾ ਪਤਾ ਲੱਗਾ?
ਸਾਨੂੰ 7:30 ਵਜੇ ਦੀ ਸੂਚਨਾ ਮਿਲੀ ਆ ਕਿ ਸ਼ਹਿਰੀ ਮਹੱਲੇ ਕਬਾੜ ਦੀ ਦੁਕਾਨ ਤੇ ਅੱਗ ਲੱਗ ਗਈ ਹੈ ਤੇ 5 ਮਿੰਟ ਤੋਂ ਬਾਅਦ, 5 ਮਿੰਟ ਦੇ ਅੰਦਰ ਅੰਦਰ ਗੱਡੀ ਇੱਥੇ ਪਹੁੰਚ ਗਈ ਹੈ ਤੇ ਨਾਲ ਹੀ ਅੱਗ ਜ਼ਿਆਦਾ ਹੋਣ ਕਰਕੇ ਦੂਜੀ ਗੱਡੀ ਵੀ ਨਾਲ ਹੀ ਮੰਗਾ ਲਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅੱਗ ਬਹੁਤ ਜ਼ਿਆਦਾ ਸੀ, ਕਬਾੜ ਬਹੁਤ ਜ਼ਿਆਦਾ ਪਿਆ ਸੀ, ਨਾਲ ਘਰਾਂ ਕਰਕੇ ਫਿਰ ਸਾਨੂੰ ਦੂਜੀ ਗੱਡੀ ਦਾ ਕਰਕੇ ਅਸੀਂ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਹੈ। ਮਤਲਬ ਹੁਣ ਤੇ ਹੋ ਹੀ ਗਿਆ, ਤਕਰੀਬਨ ਕੰਟਰੋਲ ਹੋ ਗਿਆ, ਮਾੜਾ ਮੋਟਾ ਰਹਿ ਗਿਆ।
ਠੀਕ ਹੈ ਜੀ। ਤੇ ਕਿੰਨੀ ਕੁ ਅੱਗ ਜਿਹੜੀ ਸੀਗੀ ਲੱਗੀ ਹੋਈ ਸੀਗੀ ਜਦੋਂ ਤੁਸੀਂ ਆਏ ਸੀਗੇ?
ਬਹੁਤ ਜ਼ਿਆਦਾ ਸੀ ਅੱਗ, ਸਾਰਾ ਕਬਾੜ ਸੀ, ਕਾਫੀ ਅੱਗ ਸੀ, ਬਹੁਤ ਦੂਰ ਦੂਰ ਤੱਕ ਇਹਦਾ ਧੂੰਆਂ ਦਿਖ ਰਿਹਾ ਸੀ, ਅੱਗ ਬਹੁਤ ਜ਼ਿਆਦਾ ਸੀ।
ਠੀਕ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈਗਾ ਜੀ।
ਫਾਇਰ ਦਾ ਸਿਸਟਮ ਇਹਨਾਂ ਕੋਲ ਕੋਈ ਨਹੀਂ ਸੀਗਾ ਕਬਾੜ ਵਾਲਿਆਂ ਕੋਲ?
ਨਹੀਂ, ਇਹਨਾਂ ਕੁਛ ਨਹੀਂ, ਇਹਨਾਂ ਕੋਲ ਕੁਛ ਨਹੀਂ ਹੈਗਾ ਜੀ।
ਇਹਨਾਂ ਕੋਲ ਕੁਛ ਨਹੀਂ ਸੀਗਾ।
ਨਾ, ਇਹਨਾਂ ਕੋਲ ਕੁਛ ਨਹੀਂ ਹੈਗਾ।
ਕਾਰਨ ਪਤਾ ਲੱਗਿਆ ਸਰ ਕਿਵੇਂ ਲੱਗੇ?
ਨਹੀਂ, ਕਾਰਨ ਨਹੀਂ ਪਤਾ ਲੱਗ ਸਕਿਆ ਕਿਉਂ ਲੱਗੀ।